ਹੀ ਵਿਆਹ ਬਾਈ, ਆ ਦੇਖ ਲਓ ਥੱਲੇ ਤੇ ਪਲੇਟ ਆ ਜਿਹੜੀ। ਚੱਲ ਜਾਣਾ ਬਾਈ।
ਆ ਓਕੇ ਲੱਗ ਹੋ ਗਈ, ਪਤਾ ਕੀ ਪਲੇਟ ਪਾੜ ਗਈ।
ਆਹ ਪਲੇਟ ਹੀ ਪਾੜ ਗਈ ਬਾਈ ਅੱਧੀ।
ਬਹੁਤ ਮੋਟੀ ਪਲੇਟ ਆ।
ਹਾਂ ਜੀ। ਨਟ ਖੋਲ੍ਹ ਲਏ ਬਾਈ, ਨਟ ਖੋਲ੍ਹ ਕੇ ਲੱਗਿਆ ਵੈਲਡਿੰਗ ਕਰਨ, ਗਿਆਨੀ ਲੱਗਿਆ ਖੋਲ੍ਹਣ। ਗਿਆਨੀ, ਖੁੱਲ੍ਹ ਗਿਆ ਬਾਈ, ਮਿਲ ਗਏ ਨਟ ਪੂਰੇ? ਸੱਤ ਪੈਣੇ, ਅੱਠਵਾਂ ਨਹੀਂ ਪੈਣਾ, ਇੱਕ ਜਗ੍ਹਾ ਪੈਂਦਾ ਨਹੀਂ ਹੈ, ਟੁੱਟਿਆ ਹੋਇਆ ਜੁਗਾੜ।
ਆ ਤੇਰੇ ਸਾਹਮਣੇ ਦੇਖ ਲੈ ਕਿੱਡੀ ਬਲੀ ਡਲੀ ਆ। ਨਾਲੇ ਪਿੰਡ ਦੇ ਵਿੱਚ ਟੁੱਟਿਆ ਨਾ ਕੇ, ਪਿੱਛੇ ਜੰਗਲ ਤਾ, ਜਿੱਥੇ ਨੂੰ ਮਸ਼ੀਨ ਲੰਘ ਕੇ ਆਈ ਆ, ਕਿੰਨੀ ਘਾਟੀ ਚੜ੍ਹਾਈ ਧਰਾਈ ਆ।
ਬਹੁਤ।
ਜੇ ਉਧਰ ਖੁੱਲ੍ਹ ਜਾਵੇ ਫੇਰ ਬੰਦਾ ਕਿੱਧਰ ਨੂੰ ਜਾਊ। ਸਤਿ ਸ੍ਰੀ ਅਕਾਲ ਜੀ ਬਾਈ ਸਾਰਿਆਂ ਨੂੰ, welcome ਆ ਆਪਣੀ ਇੱਕ ਹੋਰ ਨਵੀਂ ਵੀਡੀਓ 'ਚ। ਲਓ ਜੀ ਬਾਈ, ਅੱਜ ਤਰੀਕ ਹੋ ਗਈ ਮਾਰਚ 10। ਮਸ਼ੀਨ ਆ ਨਾ, ਤੁਹਾਨੂੰ ਪਿਛਲੀ ਵੀਡੀਓ ਤੇ ਦੇਖਿਆ ਹੀ ਆ ਵੀ ਆਪਾਂ ਇਹ ਭੇਜੀ ਦੀ ਲਾਗ ਲਾਉਣੇ ਜੀ। ਇੱਥੇ ਆਪਾਂ ਪਹਿਲਾਂ ਵੀ ਏਰੀਆ ਵੱਢ ਕੇ ਗਏ ਆ। ਬਾਕੀ ਡੈਮ ਵਾਲੇ ਏਰੀਆ ਦਾ, ਹਾਂ ਡੈਮ ਆ ਭਜਨ ਬਾਈ।
ਹਾਂ ਜੀ।
ਜਿੱਥੇ ਆਪਾਂ ਪਹਿਲੇ ਦਿਨ ਪਹਿਲਾਂ ਵੱਢ ਕੇ ਗਏ ਆ ਡੈਮ ਤੇ।
ਡੈਮ 'ਚ ਆ ਗਏ ਨੇੜੇ।
ਬਹੁਤ ਤਕੜਾ ਡੈਮ ਆ ਬਾਈ, ਉਹਦੇ ਕਰਕੇ ਫਸਲਾਂ ਵੀ ਤਕੜੀਆਂ। ਦੇਖ ਲੈ ਕਣਕ ਕਿਹੋ ਜਿਹੀ ਆ।
ਕਣਕ ਬਹੁਤ ਤਕੜੀ ਆ ਬਾਈ ਇਹ।
ਪਾਣੀ ਦਾ ਫਰਕ ਆ।
ਕਣਕ ਤਕੜੀ ਆ।
ਹਾਂ।
ਕਣਕ ਬਹੁਤ ਤਕੜੀ ਆ।
ਬੱਲ ਦੇਖ ਲਾ, ਪਾਣੀ ਦਾ ਫਰਕ ਆ, ਉਰੇ ਪਾਣੀ ਜ਼ਿਆਦੇ ਆ ਨਾ।
ਬੱਲ ਦੇਖ ਲੈ ਕਹੀ ਬਾਈ।
ਆ ਦੇਖ ਲੈ ਵੀ ਜਿਵੇਂ ਆਪਣੇ ਪੰਜਾਬ ਦੇ ਵਿੱਚ ਹੁੰਦੀ ਓਕਣੇ ਆ ਨਾ। ਆਹ ਲਾਂਗਾ ਦੇਖ ਲੈ, ਤੂੜੀ ਵਾਲੀ ਲਾਂਗਾ ਦੇਖ ਲੈ ਕਿੰਨਾ।
ਇਸ ਤਰ੍ਹਾਂ ਗੈਲ ਦੀ ਗੈਲ ਬਣਨੀ ਚਾਹੀਦੀ ਤੂੜੀ, ਫਿਰ ਤਾਂ ਬਾਈ ਚੰਗੀ ਬਣਦੀ ਆ।
ਹੈਂ?
ਗੈਲ ਦੀ ਗੈਲ ਜੇ ਬਣਾਵੇ ਫਿਰ ਤਾਂ ਬਣਦੀ ਚੰਗੀ, ਲਾਂਗਾ ਬਹੁਤ ਆ।
ਆਹ ਦੇ ਲਾਣ ਹਰਾ ਪਿਆ ਇਹ।
ਪਰ ਇਹ ਬਣਾਉਂਦੇ ਨਹੀਂ ਹੈ ਬਾਈ, ਇਹ ਕਹਿੰਦੇ ਅਸੀਂ ਤਾਂ ਜਾਲ ਦਿੰਦੇ ਆ।
ਹਾਂ।
ਜਾਲ ਦਿੰਦੇ, ਤੂੜੀ ਨਹੀਂ ਬਣਾਉਂਦੇ ਹੈਗੇ ਇਹ।
ਬਣਾਉਂਦੇ ਨਹੀਂ ਹੈਗੇ ਹਨਾ?
ਨਹੀਂ।
ਮੈਂ ਕਹਿੰਦਾ ਤੂੜੀ ਵਾਲੀ ਮਸ਼ੀਨ ਲਿਆ ਕੇ ਇੱਥੇ ਤੂੜੀ ਬਣਾ ਕੇ ਵਪਾਰ
ਹਾਂ, ਇੱਥੇ ਤਾਂ ਬਣਾਉਣ, ਇੱਥੇ ਤੂੜੀ ਇੱਧਰ ਵੱਧ ਬਣੂਗੀ।
ਹੈਂ?
ਇੱਧਰ ਇਹ ਵੱਧ ਬਣੂਗੀ, ਜਿਹੜੀ ਊਂ ਬਣਾਉਂਦੇ ਨਹੀਂ ਹੈ। ਮੈਂ ਇਹਨੂੰ ਪੁੱਛ ਕੇ ਹਟਿਆ, ਕਹਿੰਦਾ ਵੀ ਜਾਲ ਦਿੰਦੇ ਅਸੀਂ।
ਇੱਥੇ ਵਪਾਰ ਦਾ ਕੰਮ ਸ਼ੁਰੂ ਕਰ ਲਵੇ ਹਨਾ, ਜਿਵੇਂ ਇਹਨਾਂ ਨੇ ਜਾਲਣੀ ਆ, ਇੱਕ ਦੋ ਦਿਨ ਖੜਾ ਲਵੇ ਇਹਨਾਂ ਨੂੰ, ਤੂੜੀ ਚੰਗੀ ਬਣੂ ਉਰੇ, ਦੋ ਤਿੰਨ ਟਰਾਲੀਆਂ ਬਣਨਗੀਆਂ।
ਹਾਂ, ਲਾਣ ਤਕੜਾ ਬਹੁਤ ਆ ਬਾਈ।
ਹਾਂ।
ਲਾਣ ਤਕੜਾ ਬਹੁਤ ਆ।
ਹਾਂ। ਬਾਕੀ ਡੈਮ ਆ, ਡੈਮ ਦੇ ਕੰਢੇ ਦਾ ਬਾਕੀ ਦਿਖਾ ਦੇ ਉਧਰ, ਪੰਡਤ ਜੀ ਪਹੁੰਚ ਗਏ ਦਾਣਾ ਲੈਣ।
और भैया?
बोलिए, बोलिए।
ठीक है, बढ़िया।
बढ़िया।
कट गया क्या और रहता तुम्हारा?
क्या?
गेहूं सब कट गया?
सब कट गया।
और तो नहीं रहता?
और नहीं रहता है।
और अच्छा निकला, बढ़िया?
बढ़िया, एकदम क्लीन निकला। કણકી ઓછી અને बहुत क्लीन निकला।
वो तुम्हारा एक बीघे में से कितना निकल जाए ये?
40 मन।
40 मन, मान लो 8 कुंटल हो जाए ये।
हाँ, 8 कुंटल हो जाएगा।
तो एकड़ कितने में मानते हैं? 3 बीघे में, ढाई में?
ढाई में।
ढाई में 20 कुंटल हो गया ये एकड़ का है?
एक का, एक।
20 कुंटल?
पक्का, पक्का।
बढ़िया, अच्छा माल निकला है, गेहूं भी मोटा है बहुत।
चोखा, मशीन बहुत अच्छा है।
बढ़िया निकला माल।
बढ़िया निकला, एकदम चोखा, क्लीन, सीधा यार्ड में जाएगा। ये तो कोई प्रॉब्लम नहीं है।
हाँ।
दाम भी अच्छा आएगा।
हैं भाई, ये तुम्हारे डैम के आसपास में कितना गेहूं निकल जाता है एक बीघे का?
40 मन।
40 ਮਣ ਬਾਈ।
40 ਮਣ ਦਾ ਕਿਆ ਕੁਆਂਟਲ ਹੋ ਗਿਆ ਭਾਈ?
8 ਕੁਆਂਟਲ ਹੁੰਦਾ ਜੀ।
ਵਿੱਘੇ ਦਾ? 8 ਕੁਆਂਟਲ।
8 ਕੁਆਂਟਲ ਯਾਨੀ ਕਿੱਲੇ ਦਾ ਬਾਈ ਇਹ ਆਪਣਾ 20 ਕੁਇੰਟਲ ਮਾਲ ਹੋ ਗਿਆ।
ਕਿੱਲੇ ਦਾ?
ਕਿੱਲੇ ਦਾ।
ਪਾਣੀ ਵਾਲਾ ਏਰੀਆ ਫਿਰ।
ਪਾਣੀ ਵਾਲਾ ਏਰੀਆ।
ਫਰਕ ਆ ਉਰੇ। कितने पानी लगते हैं यहाँ गेहूं को?
गेहूं का 7 या 8।
7-8 ਪਾਣੀ ਲੱਗਦੇ ਆ। ਫਿਰ ਆਪਣੇ ਬਾਈ ਇਹ गेहूं का क्या रेट हो गया अब?
अभी मेरा अभी वो वाला गया था ना, 500 रुपया आया था।
ਮਣ ਕਾ।
500 ਰੁਪਏ।
एक मन का, 20 केजी, 20 केजी का भाव।
20 ਕਿਲੋ ਦਾ। ਕੁਆਂਟਲ ਦਾ ਕਿੰਨਾ ਹੋਇਆ ਭਾਜਨ?
25 ਰੁਪਏ ਬੈਠ ਗਿਆ ਵੀਰੇ, 2500 ਰੁਪਏ।
2500 ਰੁਪਏ ਕੁਆਂਟਲ। ਬਾਕੀ ਪੰਜਾਬ ਨਾਲੋਂ ਕਣਕ ਬਾਈ ਥੋੜੀ ਜਿਹੀ ਰੇਟ ਦਾ ਹੈਗਾ ਫਰਕ ਉਰੇ ਵੀ। ਜੇ ਆਪਾਂ ਪਿੱਛੇ ਵੀ ਵੀਡੀਓ ਪਾਈ ਦੀ ਆ ਨਾ, ਵੀ ਕਣਕ ਦਾ ਰੇਟ ਥੋੜਾ ਜਿਹਾ ਇੱਧਰ ਪੰਜਾਬ ਨਾਲੋਂ ਜ਼ਿਆਦੇ ਆ। ਇਹ ਪਤਾ ਨਹੀਂ ਕੀ ਚੱਕਰ ਆ, ਦੱਸਿਓ ਬਾਈ ਕਮੈਂਟਾਂ ਦੇ ਵਿੱਚ ਕਾਹਤੇ ਜ਼ਿਆਦੇ ਆ ਉਰੇ, ਹਨਾ। ਆਪਣੇ ਸਰਕਾਰੀ ਖਰੀਦ ਵੀ ਉਹੀ 2050, 2100 ਦੀ ਹੁੰਦੀ ਆ, ਉਰੇ ਬਿਨਾਂ ਸਰਕਾਰੀ ਖਰੀਦ ਤੇ ਵੀ ਜ਼ਿਆਦੇ ਕਣਕ ਰੇਟ ਆ। ਇਹ ਕੀ ਚੱਕਰ ਆ?
2500 ਰੁਪਏ ਜੀ।
ਹੈਂ?
2500 ਰੁਪਏ ਕੁਇੰਟਲ।
ਹਾਂ, ਇਹ ਤਾਂ ਗੱਲ ਹੈਗੀ ਆ।
2000 ਤੋਂ ਉੱਪਰ ਨੂੰ ਚਲੇ ਜਾਂਦੀ ਹੈ, ਵੱਧ ਵੀ ਲਾਈ।
अभी ये गेहूं का जो दाम है ना, इसका ये हिसाब के खेत करने के रोपा, इसके बाद जब हो गया, इसका रेट समझ लो कि अभी कम है थोड़ा।
हाँ। अभी कम है, बाद में बढ़ेगा।
कम 500 रुपया कम है, कम से कम 600 होना चाहिए।
ਉਹੀ ਗੱਲ ਆ ਗਈ ਨਾ ਫਿਰ ਬਾਈ, ਕਿਸਾਨ ਊਈਂ ਥੋੜੀ ਆਪਣੇ ਹੱਥਾਂ ਤੇ ਬੈਠੇ ਆ, ਅੰਦੋਲਨ ਊਈਂ ਥੋੜੀ ਕਰਦੇ ਆ ਉਹ।
कम से कम 600 होना चाहिए।
ਵੱਧ ਤੇ ਵੱਧ ਪਹੁੰਚੋ ਬਾਈ ਅੰਦੋਲਨ 'ਚ, ਆ ਦੇਖ ਲਓ।
इसका जो अभी खातर का रेट गिनती करो, बिजली का गिनती करो।
जब मान ले अभी 500 रेट है, आज से 2 महीने बाद क्या ज्यादा हो जाएगा?
हाँ, तो ज्यादा हो जाएगा ना।
ਕੋਈ ਜ਼ਿਆਦਾ ਤਾਂ ਹੋਣਾ ਵੀ ਸਟੋਰਾਂ 'ਚ ਹੋ ਜਾਣਾ ਨਾ।
स्टोरेज होगा। ये अभी हमारा खेत 450, 500 रुपया में ले लेगा व्यापारी।
ਇੱਕ ਮਿੰਟ, ਮੈਂ ਕਰਦਾ, ਫੋਨ ਕਰਦਾ, ਮਾੜਾ ਜਿਹਾ ਰੁਕ ਕੇ
हाँ।
ठीक है, वो स्टॉक कर देगा। वो क्या करेगा, अपना लेके इसका जो थैली है, इसमें पैकिंग करके वो 700 रुपये में बेचेगा।
पैक कर देगा। 700 ਰੁਪਏ ਵੇਚੂਗਾ, 500
अभी हम बाजार में लेने के लिए जाएंगे तो हमको 700 से 1 रुपया 700 रुपया ही लेना।
3500 ਰੁਪਏ ਕੁਇੰਟਲ ਹੋ ਗਿਆ ਬਾਈ।
ਉਹ ਗੱਲ ਉੱਥੇ ਹੀ ਹੈਗੀ ਭਾਜਨ।
हमारा गेहूं का भाव 450 है, ठीक है। वो हमारा गेहूं हम लेने के लिए जाएगा मार्केट में तो हमको 700 रुपये में, 250 रुपया व्यापारी का।
ਇਹ ਬਾਈ ਗਰੀਬ ਤਬਕੇ ਨੂੰ ਬਹੁਤ ਫਰਕ ਪੈਣਾ ਹੈ। ਇਹ ਹੁਣ ਕਹਿੰਦੇ ਨੇ ਜਿਹੜੇ ਵੀ ਕਿਸਾਨੀ ਮੋਰਚਾ ਨਾ ਇਕੱਲੇ ਕਿਸਾਨਾਂ ਦਾ, ਕਿਸਾਨਾਂ ਦਾ ਨਹੀਂ ਹੈਗਾ। ਉਹਨਾਂ ਨੇ ਤਾਂ ਕੀ ਆ, ਉਹਨਾਂ ਨੇ ਤਾਂ ਖੇਤੀ ਕਰਨੀ ਆ, ਹੁਣ ਵੀ ਕਰਦੇ ਆ, ਫੇਰ ਵੀ ਕਰਨੀ ਆ, ਹੈ ਕਿ ਨਹੀਂ ਭਾਜਨ?
ਹਾਂਜੀ, ਹਾਂਜੀ।
ਖੇਤੀ ਕਰਕੇ ਉਹਨਾਂ ਨੇ ਤਾਂ ਬਾਈ ਆਪਣੇ ਡਰਮ ਭਰ ਲੈਣੇ ਆਪਣੀ ਫਸਲ ਚੋਂ। ਇਹ ਤਾਂ ਆਪਣੇ ਵਰਗਿਆਂ ਨੂੰ, ਮੇਰੇ ਤੇਰੇ ਵਰਗਿਆਂ ਨੂੰ ਪੈਣਾ, ਜਿਹਨੇ ਮੁੱਲ ਲੈ ਕੇ ਡਰਮ ਭਰਨੇ ਆ।
ਜਿਹਨੇ ਮੁੱਲ ਲੈਣੀ ਬਾਈ।
ਹੈਂ, ਜਿਹਨੇ ਮੁੱਲ ਲੈਣੀ। ਕਹਿੰਦਾ ਹੁਣ ਆਪਾਂ ਤਾਂ ਨਹੀਂ ਕਹਿੰਦੇ।
ਸਹੀ ਗੱਲ ਆ, 3500 ਰੁਪਏ ਰੇਟ ਕਾ ਜੇ ਲੈਣ ਜਾਵੇ, 3500 ਰੁਪਏ
ਨਹੀਂ, ਹੁਣ ਆ ਕਹਿੰਦਾ 2500 ਰੁਪਏ ਰੇਟ ਸਾਤੇ ਲੈ ਰਹੀ ਆ, ਵਪਾਰੀ ਸਾਤੇ ਲੈ ਰਿਹਾ।
ਵਾਪਸੀ 3500 ਦੀ ਆ।
ਇਹਨਾਂ ਨੂੰ ਵਾਪਸ 3500 ਨੂੰ ਮਿਲਣੀ ਆ ਫੇਰ।
3500।
1000 ਰੁਪਏ ਇਹਨਾਂ ਨੂੰ ਵੱਧ ਗਿਆ। ਇਹ ਚੀਜ਼ਾਂ ਬਾਈ।
अरे वातावरण सही रहेगा तो ये ज्यादा निकलेगा, वरना कोई बारिश आ गया, कोई आंधी आ गया तो बिगड़ जाएगा, उल्टा खेडूत का नुकसान हो जाएगा।
ਰੇਟ ਹੁਣ ਜ਼ਿਆਦੇ ਦਿੰਦੇ ਆ ਨਾ ਆਪਾਂ ਨੂੰ ਵੀ। ਹੁਣ ਤਾਂ ਮੈਂ ਦੇਖਿਆ ਐਮਪੀ ਦੇ ਵਿੱਚ ਵੀ ਕੱਲ ਇੱਕ ਵੀਡੀਓ ਦੇਖੀ ਪਾਈ ਹੋਈ ਬੰਦੇ ਦਾ, ਆਪਣੇ ਦਾ ਪੰਜਾਬੀ ਵੀਰ ਨੇ ਵੀਡੀਓ ਪਾਈ, ਸੁੱਖੀ ਸ਼ੇਰਗਿੱਲ ਨੇ।
ਹਾਂਜੀ।
ਉੱਥੇ ਐਮਪੀ ਦੇ ਵਿੱਚ ਕਹਿੰਦੇ 2700 ਰੁਪਏ ਕਣਕ ਦਾ ਰੇਟ ਕਰਤਾ, 3100 ਰੁਪਏ ਝੋਨੇ ਦਾ ਕਰਤਾ, ਉਹ ਵੀ ਉਹਦੇ ਕਰਕੇ ਕਰਤਾ ਨਾ ਵੀ ਕਿਸਾਨ ਹਿੱਲਣ ਨਾ।
ਹਿੱਲਣ ਨਾ, ਸਹੀ ਗੱਲ ਹੈ ਜੀ।
ਬਾਕੀ ਬਾਈ ਕਿਸਾਨ ਆਪਣੇ ਫਾਇਦੇ ਵਾਸਤੇ ਨਹੀਂ, ਸਾਰਿਆਂ ਦੇ ਫਾਇਦੇ ਵਾਸਤੇ ਬੈਠੇ ਆ ਉਹ, ਹੈ ਕਿ ਨਹੀਂ? ਆ ਹੁਣ ਇਹੀ ਤੁਹਾਡੇ ਸਾਹਮਣੇ ਹੀ ਕਹਿੰਦਾ ਵੀ 2500 ਨੂੰ ਲੈ ਕੇ ਸੱਤ, ਸਾਨੂੰ 3500 ਨੂੰ ਮਿਲਣਾ।
ਮਿਲਣਾ।
ਫੇਰ ਸਮਝਣ ਵਾਲਾ ਤਾਂ ਇੱਕ ਚੁਟਕੀ ਸਮਝ ਜਾਂਦਾ।
ਸਮਝ ਜਾਂਦਾ।
ਜੇ ਸਮਝਣੀ ਨਹੀਂ ਉਹਨੂੰ ਜਾਂ ਢੋਲ ਵਜਾਈ ਚੱਲੋ।
ਲਓ ਜੀ ਬਾਈ ਜੀ, ਚੱਲਦੀ ਆ ਮਸ਼ੀਨ, ਲੱਗੀ ਆ ਵੱਢਣ ਲੀਲੇ ਖਾਂ ਜੀ। ਅੱਜ ਬਾਈ ਜੀ ਰਾਤ ਮਸ਼ੀਨ ਭੇਜਤੀ ਤੀ ਲੀਲੇ ਖਾਂ। ਉਥੋਂ ਵੱਢ ਕੇ ਇੱਥੇ ਆਪਾਂ ਨੇ ਮੁੜਨਾ ਫੇਰ ਪਿੱਛੇ ਹੀ। ਉਹਦਾ ਦੁਪਹਿਰ ਦਾ ਟਾਈਮ ਦਿੱਤਾ ਹੋਇਆ ਬਾਈ ਜੀ। ਇਧਰ ਮੌਲੀ ਲੱਗਿਆ ਹੋਇਆ ਵੱਢਣ। ਕਣਕਾਂ ਵੀ ਸੁੱਖ ਨਾਲ ਬਾਈ ਜੀ ਭਾਰੀਆਂ ਸੋਹਣੀਆਂ, ਨਿੱਗਰ ਕਣਕਾਂ। ਕਿਸਾਨ ਦੱਸਦਾ ਘੱਟੋ ਘੱਟ ਬਾਈ ਜੀ 20 ਕੁਇੰਟਲ ਝਾੜ ਨਿਕਲਦਾ ਇਹਦਾ ਕਿੱਲੇ ਦਾ ਆਪਣੇ ਹਿਸਾਬ ਨਾਲ। और बाबा, बढ़िया, बढ़िया। ਟੈਂਕ ਕੱਢ ਗਿਆ ਇੱਕ ਟਰੈਲੀ ਦੇ ਵਿੱਚ, ਬਾਕੀ ਲਾਉਣਾ ਥੱਲੇ ਹੀ। ਇੱਧਰ ਢੇਰ ਇੱਕ ਥੱਲੇ ਲਾਤਾ ਕਰਾ। ਇੱਧਰ ਖੂਹ ਵੀ ਭਰਿਆ ਪਿਆ ਪਾਣੀ ਦਾ। ਹਾਂ, ਆ ਗਿਆ, ਆ ਗਿਆ, 1 ਮਿੰਟ। ਲਓ ਜੀ, ਮਾਰਦਾ ਗਿਆਨੀ ਹਾਕਾਂ, ਪਤਾ ਨਹੀਂ ਉੱਧਰ ਕਿਆ ਦਿਖਿਆ ਇਹਨੂੰ। ਆਹ ਟਰੈਲੀ ਇੱਕ ਦੇਖੀ ਆ ਬੜੀ।
लाइक करना, शेयर करना।
हाँ देवा, क्या हाल है?
बढ़िया।
क्या कर रहा है?
मैं यहाँ पर खड़ा हूँ।
हैं?
ऊपर खड़ा हूँ।
गेहूं डाल दिया?
हाँ।
एक टक्की डाल दी?
डाल दिया।
अच्छा निकला है?
अच्छा।
ਲਓ ਜੀ ਬਾਈ ਜੀ, ਦੇਵਾ ਮੁੰਡਾ ਬਹੁਤ ਚੁਸਤ ਚਲਾਕ ਆ ਮੁੰਡਾ ਇਹ। और देवा?
हाँ।
पढ़ाई नहीं करता?
करता हूँ।
कितनी में, कौन सी क्लास में?
छह।
छठी में?
हाँ।
इंग्लिश स्कूल है? गुजराती?
गुजराती।
और?
हिंदी।
बढ़िया?
बढ़िया, बढ़िया।
बढ़िया ही चाहिए। आज स्कूल नहीं गया? छुट्टी, संडे है?
छुट्टी।
संडे आज है नहीं? हमारे को तो पता नहीं चलता संडे है कि मंडे है। <laughs> ਹਾਂਜੀ ਗਿਆਨੀ ਜੀ। ਕੋ। ਕਾਹਦੀ ਬਾਈ? ਇਹ ਤਾਂ ਬਾਈ ਚਿੱਬੜ ਜਿਹੇ, ਮੈਂ ਤਾਂ ਦੇਖੇ ਨਹੀਂ ਹੈਗੇ, ਕਿਆ ਚੀਜ਼ ਹੈ ਇਹ?
ਟਿੰਡਾ ਬੋਲਤਾ, ਉਹ ਬੇਲ ਹੈਗਾ।
ਲਓ ਜੀ ਬਾਈ ਜੀ, ਵੱਢਿਆ ਗਿਆ ਖੇਤ, ਚੱਲਦੀ ਆ ਮਸ਼ੀਨ, ਰਹਿ ਗਿਆ ਰਾਉਂਡ ਇੱਕ। ਹਾਂਜੀ ਬਾਈ ਜੀ, ਵੱਢਿਆ ਗਿਆ, ਕਹਿੰਦਾ ਉਰੇ ਇਹੀ ਆ, ਬਾਕੀ 2-3 ਦਿਨ ਬਾਅਦ ਕਹਿੰਦਾ ਇਹ।
ਉਹ ਹੁਣ ਕੋਈ ਚੱਕਰ ਨਹੀਂ ਵੱਜਣਾ।
ਹਾਂਜੀ।
ਹੁਣ ਬਾਬੇ ਦਾ ਹੱਥ ਆ ਸਿਰ ਤੇ।
ਠੀਕ ਆ, ਠੀਕ ਆ। ਉਹ ਵੱਢਣਾ ਤਾਂ ਨਾ ਉੱਥੇ ਆਪਾਂ ਨੇ ਖੇਤ, ਰਾਤ ਦੀਪੂ ਦਾ ਫੋਨ ਆਇਆ ਤਾਂ।
ਹਾਂ।
ਮੈਂ ਉਹਨੂੰ ਫੋਨ ਲਾਇਆ ਹੁਣ, ਉਹ ਕਹਿੰਦਾ ਵੀ ਉਹਨੂੰ ਸਵੇਰੇ ਦਾ ਮੈਂ ਹਾਂ ਕਰਤੀ ਉਹਨੂੰ।
ਹੁਣ ਉੱਥੇ ਕਿੰਨੇ ਵਿੱਘੇ ਗਾ?
ਉੱਥੇ 40-50 ਵਿੱਘੇ ਦਾ ਉਹ ਵੱਢਣੇ ਤੇ 8 ਵਿੱਘੇ ਵੱਢਣੇ ਉਹਦੇ, ਆਪਾਂ ਨੇ ਸਵੇਰੇ ਵੱਢਣੇ ਆ, ਕਹਿੰਦਾ ਸਵੇਰ ਦੀ ਹਾਂ ਕਰੀ ਉਹਨੂੰ ਹੁਣ ਮੈਂ।
ਬਾਕੀ?
ਬਾਕੀ ਉਹਦੇ ਉਹ ਚਾਚੇ ਦੇ ਰਾਹੁਲ ਦੇ ਲਾਗ ਲਾਉਣ ਦੇ ਵੱਢਣੇ ਆ ਜਾ ਕੇ।
ਵੱਢੋ, ਵੱਢੋ, ਵੱਢੋ।
ਬਾਕੀ ਆ ਜਿਹੜਾ ਰਾਤ 9 ਵਜੇ ਦਾ ਅੱਜ ਟਾਈਮ ਦਿੱਤਾ ਤਾਂ ਉਹ ਸਵੇਰੇ ਵੱਢੂਗੇ ਆਪਾਂ ਸਾਜਰੇ।
ਜ਼ਿੰਮੇਵਾਰੀ ਮੇਰੀ, ਮੈਨੂੰ ਇਹਦੀ ਟੈਨਸ਼ਨ ਸੀ ਵੀ ਇਹ ਨਾ ਬੰਦਾ ਹੈਰਾਨ ਹੋਵੇਗਾ। ਆਪਾਂ ਨੇ ਇਹਦਾ 100-150 ਵਿੱਘਾ ਪਹਿਲਾਂ ਵੱਢਿਆ ਵਿਚਾਰੇ ਦਾ ਨਾ।
ਹਾਂਜੀ, ਹਾਂਜੀ।
ਵੀ ਹੁਣ ਚਾਹੇ ਯਾਰ ਜਿਹਦੇ ਆਪਾਂ ਤਾਂ 50 ਵਿੱਘੇ ਵੱਢੇ ਆਏ, ਜਿਹਦੇ 5 ਵਿੱਘੇ ਰਹਿ ਗਏ, ਉਹ ਆਪਾਂ ਨੂੰ ਵੱਢਣੇ ਪੈਣੇ ਆ।
ਉਹ ਵੱਢਣੇ ਤਾਂ ਪੈਣੇ ਹੀ।
ਘਾਟਾ ਪਵੇ 5 ਵਿੱਘੇ ਜਾਂ ਵਾਧਾ ਹੋਵੇ।
ਹਾਂ, ਉਦਣ ਟੁਕੜੇ ਰਹਿ ਗਏ ਤੇ ਦੋ ਇਹਨਾਂ ਦੇ, ਉਹ ਵੱਢੇ ਗਏ। ਚੱਲ ਅੱਜ। ਲਓ ਜੀ ਬਾਈ ਜੀ, ਬਣ ਗਈ ਇੱਧਰ ਚਾਹ ਦੀ ਤਿਆਰੀ ਕਰਤੀ। ਚਾਹ ਵੀ ਬਾਈ ਜੀ ਦੇਖ ਲਓ, ਇੱਥੇ ਆਪਾਂ ਡਰੀ ਜਾਂਦੇ ਵੀ ਲਾਗ ਲਾਉਣੇ, ਅੱਗ ਉੱਗ ਲੱਗ ਜੂਗੀ, ਕੋਲੇ ਚੁੱਲ੍ਹਾ ਬਲਦਾ ਰਹਿੰਦਾ। ਇੱਧਰ ਖੇਤ ਆ, ਇੱਧਰ ਨਾਲੇ ਚੁੱਲ੍ਹਾ, ਵਿੱਚੇ ਚੱਲੀ ਜਾਂਦਾ ਬਾਈ ਜੀ ਸਾਰਾ। ਕੱਢ ਗਿਆ ਮੌਲੀ ਟੈਂਕ।
ਇੱਕ ਗਲਾਸ ਕਾ 10 ਬੰਦੇ ਰੱਜ
ਖੇਤ ਗਿਆ ਵੱਢਿਆ ਹੋਇਆ। ਲਓ ਜੀ, ਚਾਹ ਕਰਤੀ ਤਿਆਰ। ਆਹ ਦੇਖ ਲਓ। ਹੋਰ ਵਧੀਆ ਜੀ।
ਇੱਕ ਗਲਾਸ ਚਾਹ ਦਾ ਬਣਾਉਣਾ, 10 ਬੰਦਿਆਂ ਨੇ ਪੀ ਲੈਣੀ ਉਹ। कितनी चाय बनी है? इतनी, इतनी तो हमारे एक आदमी पी जाता है। हैं? हमारी चाय जाती है।
ਮੈਂ ਤਾਂ ਪਹਿਲਾਂ ਦੱਸਿਆ।
ਅਗਲਾ ਬਾੜੀ ਭਰੇ ਚਾਹ ਬਣਾ ਲਈ।
ਕੋਲੇ ਬਾਈ ਇੱਧਰ ਖੇਤ, ਨਾਲੇ ਦੇਖ ਲਓ, ਇੱਧਰ ਖੇਤ ਆ, ਆਹ ਨਾਲੇ ਚੁੱਲ੍ਹਾ ਚੱਲਦਾ ਦੇਖ ਲਓ। ਕੋਈ ਨਹੀਂ ਹੈ ਵਿੱਚੇ, ਸਭ ਕੁਛ ਬਾਈ ਚੱਲੀ ਜਾਂਦਾ, ਚੁੱਲ੍ਹਾ ਚੱਲਾ ਨਾਲੇ ਬਾਲਿਆ ਪਿਆ ਇਹਨਾਂ ਨੇ।
ਗਲਾਸ ਕਹਾਂ ਹੈ?
गिलास में डाल दो।
ਜਿਹੜਾ ਤੇ ਬੀਬੀਆਂ ਨੇ ਵੀ ਨਾਲੇ ਲਿਆਉਣੇ ਆ ਇਹ।
ਹਾਂ ਜੀ, ਹਾਂ, ਵਧੀਆ ਜੀ।
ਦਾਣੇ ਦੂਣੇ ਪਵਾ ਲੈਣੇ, ਉਹਨਾਂ ਨੇ ਚਾਹ ਪਾਣੀ ਬਣਾ ਲੈਣਾ। ਮਜ਼ੇ ਆ ਜ਼ਿੰਦਗੀ ਦੇ, ਨਜ਼ਾਰੇ ਲੈਂਦੇ ਆ। ਆਹ ਕਣਕ।
हाँ जी पंडित जी।
बढ़िया, बढ़िया।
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 हो गया काम?
काम हो गया।
कहाँ से आ रहे हो?
नवा गांव, इधर से ही।
इधर से ही, नए गांव से ही। यहाँ मंदिर में बैठे हो?
राम जी मंदिर।
ਰਾਮ ਜੀ ਮੰਦਿਰ, ਰਾਮ ਜੀ ਮੰਦਿਰ 'ਚ ਬੈਠੇ ਜੀ ਪੰਡਿਤ ਜੀ ਆ ਇਹ। ਇਹ ਵੀ ਆਪਣਾ ਹਿਸਾਬ ਕਿਤਾਬ ਗੈਲ ਦੀ ਕਰੀ ਜਾਂਦੇ ਆ।
मंदिर का पुजारी।
ਰਾਮ ਜੀ ਮੰਦਿਰ ਕਾ ਪੁਜਾਰੀ ਹੈ ਨਾ? ਹਾਂ, ਇਹ ਵੀ ਨਾਲ ਦੀ ਨਾਲ ਹਿਸਾਬ ਕਿਤਾਬ ਕਰੀ ਜਾਂਦੇ ਆ ਇਹ।
ਕਾਰ ਸੇਵਾ ਵਾਲੇ।
ਹਾਂ ਜੀ, ਹਾਂ ਜੀ।
ਜਿਵੇਂ ਆਪਣੇ ਚਮਕੌਰ ਸਾਹਿਬ ਤੋਂ, ਕਤਲਗੜ੍ਹ ਸਾਹਿਬ ਤੋਂ ਆਉਂਦੇ ਆ, ਗੜ੍ਹੀ ਸਾਹਿਬ ਤੋਂ।
ਹਾਂ ਜੀ, ਹਾਂ, ਉਗਰਾਹੀ ਆ।
ਉਰੇ ਪੰਡਤ ਆਉਂਦੇ ਆ।
ਸਹੀ ਗੱਲ ਆ ਬਾਈ ਇਹ।
ਕਣਕ ਵੱਢੀ ਆ ਨਾ, ਮਾੜਾ ਮੋਟਾ 2-4 ਕਿਲੋ, 10 ਕਿਲੋ ਦਾਣੇ, ਜੋ ਵੀ ਇੱਛਾ ਹੈ ਆਪਣੀ।
ਹਾਂ ਜੀ, ਹਾਂ, ਪਾਈ ਜਾਂਦੇ ਆ।
ਆਪਾਂ ਉੱਥੇ ਪਹਿਲੇ ਦਿਨ ਚਲਾਈ ਆ, ਉਦੋਂ ਮੈਂ ਵੀ ਦਿੱਤਾ ਇਹਨੂੰ 100 ਰੁਪਈਆ।
ਵਧੀਆ ਗੱਲ ਆ ਬਾਈ ਇਹ।
ਹਾਂ।
ਬਾਲੇ ਦਾ ਨੰਬਰ ਲਿਆਇਆ ਪੰਡਤ ਨੇ, ਉਹ ਬਾਲੇ ਨੂੰ ਪੁੱਛ ਲੈਂਦਾ ਕਿੱਥੇ ਮਸ਼ੀਨ ਚੱਲਦੀ ਆ, ਫਿਰ ਉਹ ਉੱਥੇ ਆ
ਉੱਥੇ ਹੀ ਪਹੁੰਚ ਜਾਂਦਾ ਹੈ।
ਬਾਕੀ ਸਫਾਈ ਭਾਜਨ ਅੱਜ ਫੁੱਲ ਆ ਦੇ, ਸੁੱਕੀ।
ਅੱਜ ਸਫਾਈ, ਹਾਂ ਜੀ, ਕਣਕ ਵੀ ਸੁੱਕੀ ਆ ਬਾਈ।
ਆ ਦੇਖ ਲੈ, ਭੋਰਾ ਵੀ ਮੱਖੀ ਨਹੀਂ ਵਿੱਚ, ਕੁਛ ਨਹੀਂ, ਲੈ ਸੋਨੇ ਵਰਗੀ ਕਣਕ ਪਈ ਆ। ਹੁਣ ਦੱਸ ਉਹੀ ਮਸ਼ੀਨ ਆਪਣੀ ਇਹ। ਬਾਕੀ ਤੈਨੂੰ ਲਿਆਉਣਾ, ਤੈਨੂੰ ਡੈਮ ਦਿਖਾ ਕੇ, ਪੁੱਛ ਲੈ ਇਹਨੂੰ।
ਹਾਂ ਜੀ, ਹਾਂ, ਡੈਮ ਦੇ ਵਿੱਚੇ ਖੜੇ ਆਪਾਂ। ਵੱਢਿਆ ਗਿਆ ਖੇਤ ਆ। ਚੱਕ ਦੀਆਂ ਧੂੜਾਂ ਠਾਲੀਆਂ ਮੈਂ ਮੌਲੀ ਨੇ। ਚੱਲ ਵੀ ਚੱਲ ਓਏ। ਲੱਗਿਆ ਟੈਂਕ ਖਾਲੀ ਕਰਨ ਮੌਲੀ ਸਿੰਘ। ਭੰਗੜਾ ਪਾ ਰਿਹਾ ਬਾਈ ਅੱਜ। ਕਹਿੰਦਾ ਨਜ਼ਾਰਾ ਹੀ ਬਹੁਤ ਆ। ਲਓ ਜੀ ਬਾਈ ਜੀ, ਪਹੁੰਚ ਗਏ ਡੈਮ 'ਚ। ਡੈਮ ਤੇ ਆ ਗਏ ਜੀ। ਬਹੁਤ ਬਾਈ ਜੀ ਉੱਚਾ ਹੈਗਾ, ਪਾਣੀ ਓ ਪਾਣੀ ਖੜਾ ਆਲੇ ਦੁਆਲੇ। ਉੱਪਰ ਜਾਈ ਕਰਾ। ਪੈਂਦਾ, ਪੈਂਦਾ, ਸਹੀ ਗੱਲ ਆ। ਬਾਈ ਰੋਕ ਟੋਕ ਨਹੀਂ ਹੈਗੀ ਉਰੇ ਕੋਈ ਵੀ। ਆਹ ਤਾਂ ਪਹਾੜੀ ਇਲਾਕਾ ਹੀ ਆ ਸਾਰਾ ਹੀ।
ਵਧੀਆ, ਪਾਣੀ ਬਰਾਬਰ ਲੱਗਦਾ।
ਸਾਰਾ ਪਹਾੜੀ ਇਲਾਕਾ ਹੀ ਆ, ਉਹ ਪਾਣੀ ਪਿੱਛੇ ਆਉਂਦਾ। ਹਾਂ, ਹਾਂ। ਹਾਂ। ਲਓ ਜੀ ਬਾਈ, ਡੈਮ ਦੇ ਉੱਤੇ ਆਏ ਇੱਧਰ ਡੈਮ ਕੋਲ, ਪਾਣੀ ਓ ਪਾਣੀ ਖੜਾ। ਠੰਡਾ ਏਰੀਆ, ਇੱਧਰ ਨੂੰ ਕਣਕਾਂ ਕੁਣਕਾਂ ਵੀ ਹੈਗੀਆਂ ਬਾਈ ਬਹੁਤ, ਹੈ ਨੀ?
ਲਓ ਜੀ ਬਾਈ ਜੀ, ਰੋਡ ਜਾਂਦੇ ਜਾਂਦੇ ਟਰੇਲੇ ਦੇ ਹੁੱਕ ਵਾਲੇ ਨਟ ਟੁੱਟ ਗਏ ਜੀ। ਨਵਾਂ ਹੀ ਵਿਆਹ ਬਾਈ ਜੀ, ਆਹ ਦੇਖ ਲਓ ਥੱਲੇ ਤੇ ਪਲੇਟ ਆ ਜਿਹੜੀ। ਚੱਲ ਜਾਣਾ ਬਾਈ ਜੀ।
ਆ ਓਕੇ ਲੱਗ ਹੋ ਗਈ, ਟੁੱਟ ਗਈ ਪਲੇਟ, ਪਾੜ ਗਈ।
ਆਹ ਪਲੇਟ ਹੀ ਪਾੜ ਗਈ ਬਾਈ ਅੱਧੀ।
ਬਹੁਤ ਮੋਟੀ ਪਲੇਟ ਆ।
ਹਾਂ ਜੀ। ਹੌਲੀ ਹੌਲੀ ਲੈ ਚੱਲਦੇ ਬਾਈ, ਉੱਥੇ ਉਹ ਪਵਾ ਲਏਗਾ। ਹਾਂ। ਹਾਂ, ਉੱਥੇ ਵੈਲਡਿੰਗ ਕਰਾ ਲੈਂਦੇ ਦੁਕਾਨ ਪਰ ਰੱਖ ਕੇ। ਦੁਕਾਨ ਪਰ ਤੇ ਵੈਲਡਿੰਗ ਕਰਾ ਲੈਂਦੇ ਗਾਹਾਂ।
ਬਾਹਰ ਵੈਲਡਿੰਗ ਕਰਾ ਲਓ, ਉੱਥੇ ਵੈਲਡਿੰਗ ਕਰਾ ਕੇ ਫਿਰ।
ਹਾਂ, ਮੂਹਰੇ ਦੁਕਾਨ ਹੋਣੀ ਵੈਲਡਿੰਗ ਵਾਲੀ, ਉੱਥੇ ਲਾ ਲੈਂਦੇ, ਪੱਤੀ ਪੁੱਤੀ ਰੱਖ ਦੇਂਗੇ ਤੇ ਕੈੜੀ ਜੀ। ਬਚ ਗਿਆ ਬਾਈ, ਜੇ ਕਿਤੇ ਰੋਡ ਰੂਡ ਹੋਵੇ, ਰੋਡ ਪਰ ਕੰਮ ਬਹੁਤ ਖਰਾਬ ਹੋਵੇ ਤਾਂ ਇਹ। ਨਾ ਘਾਟੀ ਘੂਟੀ ਤੇ ਚੜਾਈ ਤਰਾਈ ਆਉਂਦੀ ਆ। ਬਚਾਓ ਹੋ ਗਿਆ। ਹਾਂ, ਕੋਈ ਅੱਗੇ ਪਿੱਛੇ ਹੋਵੇ, ਇੱਕਣਾ ਤੇਜ਼ ਹੋਵੇ ਮਸ਼ੀਨ, ਔਖਾ ਹੋ ਜਾਂਦਾ ਫਿਰ।
ਜਿਵੇਂ ਪਿੱਛੇ ਘਾਟੀਆਂ ਉਧਰ ਚੜਾਈ ਉਧਰ ਕੇ ਆਈ ਆ। ਹਾਂ। ਟਰਾਲਾ ਪਿੱਛੇ ਜਿਵੇਂ ਹੁੱਕ ਟੁੱਟ ਕੇ ਨਿਕਲ ਗਈ ਸੀ, ਉਹ ਨਿਕਲ ਜਾਵੇ ਤੇ ਫਿਰ ਪਿੱਛੇ ਟਰਾਲਾ ਰੁੜ ਕੇ ਨੁਕਸਾਨ ਪਤਾ ਕਿੰਨਾ ਹੋਣਾ ਉਹਦਾ।
ਨਾ, ਉੱਥੇ ਰੋਡ ਪਰ ਔਖਾ ਹੋ ਜਾਣਾ।
ਰੱਖ ਲੈ ਰੱਬ ਨੇ ਵੀ ਬਚਾਅ ਹੋ ਗਿਆ, ਬਹੁਤ ਕੋਈ ਚੰਗਾ ਕਰਮ ਕਰਿਆ, ਮੂਹਰੇ ਆ ਗਿਆ।
ਮੌਲੀ, ਹੌਲੀ ਹੌਲੀ ਚੱਲ ਵੀਰੇ, ਆਰਾਮ ਨਾਲ ਮਾੜਾ ਜਿਹਾ ਗਾਹਾਂ ਜਿੱਥੇ ਵੈਲਡਿੰਗ ਦੁਕਾਨ, ਉੱਥੇ ਵੈਲਡਿੰਗ ਕਰਾ ਲੈਂਗੇ ਫਿਰ। ਚਲੋ।
ਸਾਰੀ ਖੋਲ ਕੇ ਵੈਲਡਿੰਗ ਕਰਾ ਲੈਂਦੇ ਆ, 10 ਮਿੰਟ ਲੱਗ ਜਾਣਗੇ, ਪਰ ਰਿਸਕ ਪਤਾ ਕਿੱਡਾ ਟਲਿਆ, ਕਿੱਡੀ ਬਲੀ ਟਲੀ ਆ। ਉੱਚਾ ਪੈਂਦਾ ਨਾ ਯਾਰ।
ਦਾਬ ਪੈਂਦੀ ਥੱਲੇ ਨੂੰ, ਦਾਬ ਪੈਂਦੀ ਹੈ ਥੱਲੇ ਨੂੰ।
ਆਹ ਰੈਂਪ ਜੀ ਆ ਨਾ ਇੱਕ ਥੱਲੇ ਰੈਂਪ, ਇਹਨਾਂ ਕਰਕੇ ਵੀ ਉਹ।
ਰੈਂਪ ਹੈ ਵੀ ਹੈ, ਬਹੁਤ ਬੜੇ ਆ ਇਹ।
ਹਾਂ, ਹੌਲੀ ਹੌਲੀ ਮਗਰ ਮਗਰ ਚੱਲਦੇ ਆ।
ਪਿੱਛੇ ਚੱਲਦੇ, ਪਿੱਛੇ।
ਹਾਂ।
ਮਗਰ ਚੱਲਦੇ।
ਕਹਿ ਦਿੰਦਾ ਨਾ ਮੈਨੂੰ ਬਾਈ, ਤੂੰ ਆਹ ਕੰਮ ਨਾ ਕਰਿਆ ਕਰ ਨਾ, ਆਪਾਂ ਦਾਨ ਪੁੰਨ ਕਰਦੇ ਆ, ਮੱਝਾਂ ਤਾਂ ਹੀ ਬਚ ਜੰਨੇ ਆ। ਆਹ ਤੇਰੇ ਸਾਹਮਣੇ ਦੇਖ ਲੈ ਕਿੱਡੀ ਬਲੀ ਟਲੀ ਆ। ਨਾਲੇ ਪਿੰਡ ਦੇ ਵਿੱਚ ਟੁੱਟਿਆ ਨਾ ਕੇ, ਪਿੱਛੇ ਜੰਗਲ ਤਾ, ਜਿੱਥੇ ਨੂੰ ਮਸ਼ੀਨ ਲੰਘ ਕੇ ਆਈ ਆ, ਕਿੰਨੀ ਘਾਟੀ ਚੜਾਈ ਧਰਾਈ ਆ।
ਬਹੁਤ।
ਜੇ ਉਧਰ ਖੁੱਲ ਜਾਵੇ ਫੇਰ ਬੰਦਾ ਕਿੱਧਰ ਨੂੰ ਜਾਊ?
ਇੰਨਾ ਸ਼ੁਕਰ ਉੱਥੇ ਨਿਕਲ ਗਿਆ, ਟੁੱਟ ਕੇ ਗਿਰ ਗਿਆ ਥਾਂ।
ਹਾਂ, ਉਹਦੇ ਥੱਲੇ ਇੱਥੇ।
ਚਲੋ, ਬਚਾਓ ਹੋ ਗਿਆ ਜੀ।
ਹਾਂ।
ਲਓ ਜੀ ਬਾਈ ਜੀ, ਪਹੁੰਚ ਗਏ ਵੈਲਡਿੰਗ ਦੀ ਦੁਕਾਨ ਤੇ। ਨਟ ਖੋਲ੍ਹ ਲਏ ਬਾਈ ਜੀ, ਨਟ ਖੋਲ੍ਹ ਕੇ ਲੱਗਿਆ ਵੈਲਡਿੰਗ ਕਰਨ, ਗਿਆਨੀ ਲੱਗਿਆ ਹੋਇਆ ਖੋਲ੍ਹਣ। ਗਿਆਨੀ, ਖੁੱਲ੍ਹ ਗਏ ਬਾਈ, ਮਿਲ ਗਏ ਨਟ ਪੂਰੇ? ਸੱਤ ਪੈਣੇ, ਅੱਠਵਾਂ ਨਹੀਂ ਪੈਣਾ, ਇੱਕ ਜਗ੍ਹਾ ਪੈਂਦਾ ਨਹੀਂ ਹੈ, ਟੁੱਟਿਆ ਹੋਇਆ ਜੁਗਾੜ ਹੈ। ਮੌਲੀ, ਕਿਵੇਂ ਆ?
ਠੀਕ ਆ ਬਾਈ, ਠੀਕ ਆ।
ਜਾਂ ਗਿਰਿਆ ਖੜਕਾ ਹੋਇਆ, ਪਤਾ ਲੱਗ ਗਿਆ ਤਾਂ?
ਹਾਂ, ਹਾਂ, ਸਾਰੀ ਨਹੀਂ ਮਰ ਗਈ।
ਹੈਂ? ਲੱਗੇ ਹੋਏ ਵੈਲਡਿੰਗ ਕਰਨ ਜੀ।
हाँ जी बाई जी, भाई साहब, वेल्डिंग पक्के वाला कर देना एकदम।
हाँ। ਕੰਮ ਤਾਂ ਵਧੀਆ ਕਰਦਾ, ਵੈਲਡਿੰਗ ਤੇ ਲੰਪ ਆ, ਜਿਵੇਂ ਵੈਲਡਿੰਗ ਕਿੱਟ ਵਧੀਆ ਤਾਂ ਉਹ 220 ਪਰ ਪਾਤਾ, ਮੈਂ 210 ਪਰ ਪਾਤਾ ਕਰੰਟ।
210 ਪਰ ਕਰੰਟ।
ਟੁੱਟਣੀ ਤਾਂ ਚਾਹੀਦੀ, ਸਮਝ ਨਹੀਂ ਲੱਗੀ ਵੀ ਟੁੱਟੀ ਕਿੱਦਾਂ ਹੈ।
ਇਹ ਤੇ ਸੀ ਜਾਏਗਾ।
ਮਾਰ ਦੇ, ਮਾਰ ਦੇ।
ਪੱਤੀ ਕੜੀ ਰਖਾ ਰਹੀਆਂ ਦੋ ਪੱਤੀਆਂ ਬਾਈ।
ਬਸ ਜੁਆਇੰਟ ਕਰਾਤਾ ਹੁਣ, ਨਹੀਂ ਹਿੱਲਦਾ।
ਹੈਂ?
ਪੱਤੀਆਂ ਬਹੁਤ ਮੋਟੀਆਂ, ਪੱਤੀਆਂ ਬਹੁਤ ਮੋਟੀਆਂ ਕਰਾਤੀਆਂ।
ਪੱਤੀਆਂ ਮੋਟੀਆਂ। ਹਾਂ। ਓਏ, ਟੇਪਰ ਲਾਉਣੀ ਆ, ਉਹ ਦੇਖੀ।
ਆਹੋ, ਇੱਕਾਂ ਲਾਉਂਗਾ, ਕਹਿੰਦਾ ਹਿੱਲਣਗੇ ਨਹੀਂ।
ਠੀਕ ਹੈ, ਠੀਕ ਹੈ, ਠੀਕ ਹੈ।
ਠੀਕ ਹੈ, ਵਿੱਚ ਲਗਾ ਦੇ।
ਐਨ ਫੁੱਲ ਵੈਲਡਿੰਗ ਕਰ ਦੇ ਭਈਆ, ਪੱਕਾ ਸਾ।
ਵੈਲਡਿੰਗ ਪੱਕੀ ਕਰ ਦੇ ਬਸ। ਲਓ ਜੀ ਬਾਈ, ਪਹੁੰਚ ਗਈ ਆਪਣੀ ਰਾਣੀ ਅੱਡੇ ਤੇ। ਬਾਕੀ ਅੱਜ ਤਾਂ ਪਤਾ ਨਹੀਂ ਕਿਹਦਾ ਮੂੰਹ ਦੇਖ ਕੇ ਗਏ ਤੇ। ਚਲੋ, ਕੰਮ ਤਾਂ ਵੈਸੇ ਜਿਹੜਾ ਹੋਣਾ ਉਹ ਤਾਂ ਹੋ ਕੇ ਹੀ ਰਹਿਣਾ ਹੈ ਨਾ। ਟਰਾਲਾ ਵੈਲਡਿੰਗ ਟੁੱਟ ਗਿਆ ਤਾਂ ਤੁਸੀਂ ਦੇਖੀ ਸਟਾਰਟਿੰਗ ਦੇ ਵਿੱਚ ਥੰਬਨੇਲ ਤੇ ਤੁਹਾਨੂੰ ਪਤਾ ਹੀ ਲੱਗ ਗਿਆ। ਬਾਕੀ ਉਹਦੇ ਬਾਅਦ ਤਾਂ ਬਾਈ ਐਨ ਓਕੇ ਰਿਹਾ, ਨਟ ਪਾ ਕੇ ਨਾ ਆਪਾਂ ਹਲਕੀਆਂ ਹਲਕੀਆਂ ਟੁੱਚਾਂ ਲਾਤੀਆਂ ਇਹਨੂੰ ਵੀ ਮੁੜ ਕੇ ਰੋਡ ਰੂਡ ਤੇ ਨਾ ਬਾਈ ਨਿਕਲ ਜਾਂਦਾ ਜੇ ਕਿਤੇ ਤਾਂ ਖਿਲਾਰੇ ਪਾ ਦਿੰਦਾ। ਬਾਕੀ ਆਹ ਦੇਖ ਲਓ, ਦਰਖਤਾਂ ਦਾ ਦੁੱਧ ਜਿਹਾ ਜਿਹਾ ਲੱਗਦਾ, ਮੁੜ ਕੇ ਮਸ਼ੀਨ ਨਾਲੋਂ ਲਹਿੰਦਾ ਵੀ ਕੋਈ ਨਹੀਂ, ਕੰਡਿਆਂ ਵਾਲਾ ਹੁੰਦਾ ਨਾ ਜਿਹੜਾ। ਚਲੋ, ਅੱਡੇ ਤੇ ਆ ਗਏ ਹੁਣ, ਰੋਟੀ ਪਾਣੀ ਖਾ ਲਿਆ। ਭਜਨ ਬਾਈ ਹੋਣੀ ਲੱਗੇ ਹੋਏ। ਮੈਂ ਤਾਂ ਬਾਈ ਫਿਰ ਦੁਪਹਿਰ ਤੇ ਬਾਅਦ ਉਧਰ ਤੇ ਆ ਕੇ ਫਿਰ ਮਸ਼ੀਨ ਲੱਗ ਗਿਆ ਚਲਾਉਣ। ਫਿਰ ਵੀਡੀਓ ਤੁਹਾਨੂੰ ਪਤਾ ਹੀ ਆ ਨਾ, ਨਾ ਤਾਂ ਫਿਰ ਭਜਨ ਬਾਈ ਨੂੰ ਕਹਿਣਾ, ਨਾ ਫਿਰ ਮੈਤੇ ਹੀ ਬਣਦੀ ਆ, ਨਾ ਕੋਈ ਹੋਰ ਬੰਦਾ ਆਪਣੇ ਚ ਕਾਰੀਗਰ ਆ ਵੀਡੀਓ ਵਾਲਾ। ਤੇ ਐਂ ਹੁੰਦਾ ਵੀ ਚਲੋ ਜਿਹੜਾ ਕੰਮ ਖਚਾਈ ਹੋ ਜਾਵੇ ਉਹੀ ਲਾਹੇ ਦੇ ਆ ਨਾ। ਬਾਕੀ ਕੰਪਨੀ ਵਾਲਿਆਂ ਦੀ ਗੱਡੀ ਫੇਰ ਪਹੁੰਚ ਗਈ ਅੱਜ। ਇਹ ਵੀ ਦੇਖ ਲਓ ਬਾਈ, ਕਰਤਾਰ ਕੰਪਨੀ ਨੇ ਹੈ ਨਾ ਸਪੈਸ਼ਲ ਟੀਮ ਆ ਜਿਹੜੀ ਆਪਣੀ ਗੁਜਰਾਤ ਦੇ ਵਿੱਚ ਭੇਜੀ ਪਈ ਹੈ। ਜਿਵੇਂ ਨਵੀਆਂ ਮਸ਼ੀਨਾਂ ਦੇ ਵਿੱਚ ਕੋਈ ਦਿੱਕਤ ਸਮੱਸਿਆ ਆਉਂਦੀ ਆ ਹਨਾ, ਤਾਂ ਸਾਰਾ ਸਮਾਨ ਇਹਨਾਂ ਨੇ ਗੱਡੀ ਦੇ ਵਿੱਚ ਆਪਣਾ ਆਪ ਦਾ ਰੱਖਿਆ ਹੋਇਆ ਵੀ ਨਾਲ ਦੀ ਨਾਲ ਕਿਸੇ ਕਿਸਾਨ ਭਰਾ ਨੂੰ ਜਮਾਂ ਹੀ ਦਿੱਕਤ ਨਹੀਂ ਆਉਣ ਦੇਣੀ। ਜਿਹੜੇ ਸਮਾਨ ਦੀ ਕਿਸੇ ਦੀ ਦਿੱਕਤ ਆ ਤਾਂ ਇਹ ਕੰਪਨੀ ਦੀ ਗੱਡੀ ਹੈ ਜਿਹੜੀ ਹੈ ਨਾ, ਉਹਨਾਂ ਤੱਕ ਪਹੁੰਚਦੀ ਆ। ਬਲੈਰੋ PB 11 ਵੀ ਕੋਈ ਵੀ ਸਮਾਨ ਦੇ ਵਿੱਚ ਹੈ ਨਾ ਦਿੱਕਤ ਆਉਂਦੀ ਆ ਤਾਂ ਸਾਰਾ ਸਮਾਨ ਇਹਨਾਂ ਦੀ ਗੱਡੀ ਦੇ ਵਿੱਚ ਰੱਖਿਆ ਹੋਇਆ ਇਹਨਾਂ ਨੇ। ਤਾਂ ਆਪਣਾ ਜਿੱਥੇ ਵੀ ਮਸ਼ੀਨ ਚੱਲਦੀ ਆ ਨਾ, ਕੰਪਲੇਂਟ ਪਾਉਂਦੇ ਆ, ਇਹਨਾਂ ਨੂੰ ਫੋਨ ਆਉਂਦਾ, ਤਾਂ ਵੀ ਇਹ ਮੁੰਡੇ ਦੋ ਛੱਡੇ ਹੋਏ ਆ, ਪਹੁੰਚਦੇ ਆ ਉੱਥੇ, ਅਗਲੇ ਦੀ ਮਸ਼ੀਨ 'ਚ ਦਿੱਕਤ ਫਿੱਕਤ ਦੇਖਦੇ ਆ ਨਾ ਕੀ ਦਿੱਕਤ ਆ। ਬਾਕੀ ਤੁਹਾਨੂੰ ਪਤਾ ਹੀ ਅੱਜ ਥੋੜ੍ਹਾ ਜਿਹਾ ਹੋਏ ਤਾਂ ਪਰੇਸ਼ਾਨ ਆ। ਚਲੋ, ਮਹਾਰਾਜ ਦੀ ਕਿਰਪਾ ਚਾਹੀਦੀ ਹੈ, ਗੁਰੂ ਰਾਮਦਾਸ ਦੀ, ਇਹ ਕੰਮ। ਚਲੋ ਬਾਈ, ਠੀਕ ਹੈ ਜੀ, ਮਿਲਦੇ ਹਾਂ ਹੁਣ ਕਿਸੇ ਅਗਲੀ ਵੀਡੀਓ। ਸਾਡੀ ਵੀਡੀਓ ਦੇਖਣ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।